ਦੇਰ ਰਾਤ ਇਹ ਨਾਕਾ ਲਾਇਆ ਗਿਆ ਵਾ Ludhiana ਵਾਸੀਆਂ ਦੀ ਸੁਰੱਖਿਆ ਲਈ, ਕਿਉਂਕਿ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ
ਸਰ, ਜਿਹੜੇ ਬਿਨਾਂ ਕਾਗਜ਼ਾਂ ਦੇ ਫਿਰਦੇ ਆ, ਤਿੰਨ ਤਿੰਨ ਚੜੇ ਫਿਰਦੇ ਨੇ ਜੀ।
ਰੋਜ਼ਾਨਾ ਦੀ ਚੈਕਿੰਗ ਕਰ ਰਹੇ ਹੈਗੇ ਆ, ਨਾਈਟ ਇੰਚਾਰਜ ਆ ਜ਼ੋਨ ਸੱਤ ਤੋਂ, ਤੇ ਜਿਹੜੇ ਸ਼ਰਾਰਤੀ ਅਨਸਰ ਜਾਂ triple riding without number plate ਜੋ ਵੀ ਅਹ, ਘੁੰਮ ਰਹੇ ਹੈਗੇ ਆ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈਗੇ ਆ।
ਟ੍ਰਿਪਲਿੰਗ ਵਾਲਿਆਂ ਨੂੰ ਰੋਕਿਆ ਜਾ ਰਿਹਾ ਤੇ ਨਾਲ ਨਾਲ ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਜਿਨ੍ਹਾਂ ਤੇ ਸ਼ੱਕ ਲੱਗਦਾ ਵਾ। ਪੰਜਾਬ ਦੇ Ludhiana ਦੇ ਅਹ, ਫੁਹਾਰਾ ਚੌਂਕ ਦੇ ਨਜ਼ਦੀਕ ਅ, ਨਾਕਾਬੰਦੀ ਕੀਤੀ ਗਈ ਹੈ ਲੋਕਾਂ ਦੀ ਸੁਰੱਖਿਆ ਦੇ ਲਈ। ਉੱਤੋਂ Ludhiana ਦੇ ਵਿੱਚ ਕੋਹਰੇ ਦਾ ਕਹਿਰ ਲਗਾਤਾਰ ਜਾਰੀ ਹੈ। ਤਸਵੀਰਾਂ ਮੈਂ ਤਾਂ ਕਿ ਅ, ਇੱਥੇ ਚਲਾਨ ਕੱਟੇ ਜਾ ਰਹੇ ਨੇ। ਜਿਹੜੇ ਅ, ਸ਼ੱਕੀ ਵਾਹਨ ਦਿਖਦੇ ਨੇ ਜਾਂ ਸ਼ੱਕੀ ਅ, ਵਿਅਕਤੀ ਦਿਖਦੇ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਚਲਾਨ ਜਿਹੜੇ ਕੀ ਕੀਤੇ ਜਾ ਰਹੇ, ਜੇਕਰ ਉਹਨਾਂ ਕੋਲ ਆਰਸੀ ਵਗੈਰਾ ਜਾਂ ਪੇਪਰ ਡਾਕੂਮੈਂਟ ਪੂਰੇ ਨਹੀਂ ਹੈਗੇ। ਤੇ ਲਗਾਤਾਰ ਉਸ ਅ, ਦੌਰਾਨ ਹੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ, ਠ- ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਬਰਫੀਲੀ ਹਵਾ ਜਿਹੜੀ ਹੈ Ludhiana ਵਿੱਚ ਚਲਦੀ ਨਜ਼ਰ ਆ ਰਹੀ ਹੈ ਤੇ ਭਾਰੀ ਵਾਹਨਾਂ ਨੂੰ ਵੀ ਜਿਹੜੀ ਕੀ ਹੈ Punjab Police, Ludhiana ਪੁਲਿਸ ਰੋਕਦੀ ਹੋਈ ਨਜ਼ਰ ਆ ਰਹੀ ਹੈ। ਦੇਰ ਰਾਤ ਇਹ ਨਾਕਾ ਲਾਇਆ ਗਿਆ ਵਾ Ludhiana ਵਾਸੀਆਂ ਦੀ ਸੁਰੱਖਿਆ ਲਈ, ਕਿਉਂਕਿ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਅ, ਕੋਈ ਵੀ ਇਹੋ ਜਿਹੀ ਅ, ਸ਼ਰਾਰਤੀ ਅਨਸਰ, ਕੋਈ ਅ, ਲੋਕ ਜਿਹੜੇ ਆ ਹੁੱਲੜਬਾਜ਼ੀ ਨਾ ਕਰਨ ਜਾਂ ਕੁਝ ਇਹੋ ਜਿਹੀ ਹਰਕਤ ਨਾ ਕਰਨ, ਉਸ ਨੂੰ ਲੈ ਕੇ ਪੰਜਾਬ ਪੁਲਿਸ ਸਖਤ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਜਿਹੜੀ ਕੀ ਹੈ ਚਲਾਨ ਬਾਜੀ ਚਲਾਨ ਵੀ ਜਿਹੜਾ ਕੀ ਹੈ ਕੀਤਾ ਗਿਆ ਵਾ ਨੌਜਵਾਨਾਂ ਦਾ ਤੇ ਅ, ਇੱਕ ਟਰੱਕ ਜਿਹੜਾ ਆ ਰਿਹਾ ਸੀਗਾ ਸ਼ਹਿਰ ਦੇ ਵਿੱਚ, ਉਹਨੂੰ ਵੀ ਜਿਹੜਾ ਕੀ ਹੈ ਰੋਕਿਆ ਗਿਆ ਵਾ। ਹਾਲਾਂਕਿ ਟਾਈਮ ਪਾਬੰਦੀ ਜਿਹੜੀ ਕੀ ਹੈ ਇਹਨਾਂ ਦੀ ਦਿੱਤੀ ਹੋਈ ਹੈ, ਪਰ ਫਿਰ ਵੀ ਜਿਹੜੀ ਕੀ ਹੈ ਇੱਥੇ ਅ, ਅਣਗਹਿਲੀ ਵਰਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਜਿਹੜੀ ਕੀ ਹੈ ਅਤੇ ਨਾਲ ਜਿਹੜੇ ਡਿਊਟੀਆਂ ਲੱਗੀਆਂ ਹੁੰਦੀਆਂ ਨੇ ਨਾਕੇਬੰਦੀ ਦੀਆਂ, ਉਹ ਇੱਥੇ ਤੈਨਾਤ ਕੀਤੀ ਹੋਈ ਹੈ ਤਾਂ ਕਿ Ludhiana ਵਾਸੀ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਕੋਈ ਸੁਰੱਖਿਅਤ ਨਾ- ਅ- ਉਹਨਾਂ ਨੂੰ ਕੋਈ ਵੀ ਮੁ- ਮੁਸ਼ਕਿਲ ਨਾਲ ਜਿਹੜੀਆਂ ਨਾ ਹੋਣ। ਇੱਥੇ ਦੇ ਇੰਚਾਰਜ ਨਾਲ ਗੱਲਬਾਤ ਕਰਨਾ। ਸਰ, ਅ, ਕਿਸ ਬੇਸ ਤੇ ਨਾਕਾ ਲਾਇਆ ਗਿਆ ਤੇ ਕੀ ਕੀ ਸਪੈਸ਼ਲ ਨਾਕਾ ਹੈ?
ਰੋਜ਼ਾਨਾ ਦੀ ਚੈਕਿੰਗ ਕਰ ਰਹੇ ਹੈਗੇ ਆ, ਨਾਈਟ ਇੰਚਾਰਜ ਆ ਜ਼ੋਨ ਸੱਤ ਤੋਂ, ਤੇ ਜਿਹੜੇ ਸ਼ਰਾਰਤੀ ਅਨਸਰ ਜਾਂ triple riding without number plate ਜੋ ਵੀ ਅਹ, ਘੁੰਮ ਰਹੇ ਹੈਗੇ ਆ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈਗੇ ਆ। ਜਿਹਦੇ ਕੋਲ ਡਾਕੂਮੈਂਟਸ ਨਹੀਂ ਹੈਗੇ ਤਾਂ ਉਹਨੂੰ ਬਾਉਂਡ ਕਰਕੇ ਦੋ ਸੌ ਸੱਤ ਦੇ ਵਿੱਚ ਤੇ ਸੰਬੰਧਿਤ ਥਾਣੇ ਦੇ ਵਿੱਚ ਬੰਦ ਕਰਾਇਆ ਜਾਂਦਾ।
ਸਰ, ਹਰ ਵਾਹਨ ਨੂੰ ਰੋਕਿਆ ਜਾ ਰਿਹਾ?
ਨਹੀਂ, ਹਰ ਵਾਰ ਤਾਂ ਨਹੀਂ ਰੋਕਿਆ ਜਾਂਦਾ ਹੈਗਾ। ਜਿਹੜੇ ਸ਼ੱਕੀ ਲੱਗਦੇ ਹੈਗੇ ਦੇਖਣ ਨੂੰ, ਉਹਨੂੰ ਰੋਕਦੇ ਹੈਗੇ ਆ, ਉਹਦੇ ਡਾਕੂਮੈਂਟਸ ਵਗੈਰਾ ਚੈੱਕ ਕਰਦੇ ਹੈਗੇ ਆ ਤੇ ਜਿਹੜੇ ਸਹੀ ਆ ਉਹਨਾਂ ਨੂੰ ਭੇਜ ਦਿੰਦੇ, ਜਿਹੜੇ ਰੋਂਗ ਆ ਉਹਨਾਂ ਦਾ ਫਿਰ ਚਲਾਨ ਕੀਤਾ ਜਾਂਦਾ।
ਜੀ ਸਰ, ਧੁੰਦ ਵੀ ਲਗਾਤਾਰ ਪੈ ਰਹੀ ਹੈ, ਅਵੇਅਰ ਕੀਤਾ ਜਾ ਰਿਹਾ ਲੋਕਾਂ ਨੂੰ ਵੀ ਨਾਲ ਨਾਲ?
ਧੁੰਦ ਵੀ ਪੈ ਰਹੀ, ਅਵੇਅਰ ਤਾਂ ਕਰਦੇ ਹੈਗੇ ਆ, ਬਾਕੀ ਖਿਆਲ ਵੀ ਰੱਖਦੇ ਸਾਰਿਆਂ ਦਾ।
ਜੀ।
ਸਰ, ਤੁਹਾਡਾ ਕੀ ਨਾਮ ਹੈ?
A S A Kulveer Singh, zone incharge seven night.
ਬਿਲਕੁਲ, ਕੁਲਵੀਰ ਸਿੰਘ ਨੇ ਜਿਵੇਂ ਦੱਸਿਆ ਕਿ ਜ਼ੋਨ ਇੰਚਾਰਜ ਜਿਹੜੇ ਹੈਗੇ ਨੇ, ਉਹ ਉਹਨਾਂ ਨੇ ਬਿਲਕੁਲ ਦੱਸਿਆ ਕਿ ਇਹ ਅਹ, ਜਿਹੜੇ ਸ਼ੱਕੀ ਵਾਹਨ ਲੱਗਦੇ ਨੇ ਜਾਂ ਸ਼ੱਕੀ ਲੋਕ ਲੱਗਦੇ ਨੇ, ਉਹਨਾਂ ਦੇ ਉੱਤੇ ਜਿਹੜੀ ਹੈ ਅਹ, ਉਹਨਾਂ ਦੀ ਕਾਰਵਾਈ ਜਿਹੜੀ ਕੀਤੀ ਜਾਂਦੀ ਤੇ ਉਹਨਾਂ ਨੂੰ ਦੇਖਿਆ ਦੇਖਿਆ ਜਾਂਦਾ ਵਾ ਤੇ ਉਹਨਾਂ ਨੂੰ ਰੋਕਿਆ ਜਾਂਦਾ। ਜੇਕਰ ਡਾਕੂਮੈਂਟ ਵਗੈਰਾ ਜਾਂ ਨਹੀਂ ਹੈਗੇ ਤੇ ਉਹਨਾਂ ਦੀ ਗੱਡੀ ਜਿਹੜੀ ਆ ਬੌਂਡ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਜਿਸ ਤਰ੍ਹਾਂ ਇੱਕ ਵਿਅਕਤੀ ਦੇ ਕੋਲ ਕਾਗਜ਼ ਨਹੀਂ ਸੀਗੇ ਤੇ ਉਹਦੀ ਗੱਡੀ ਜਿਹੜੀ ਬੌਂਡ ਕਰ ਦਿੱਤੀ ਗਈ ਹੈ ਤੇ ਹੁਣ ਇਸ ਨੂੰ ਚੌਂਕੀ ਦੇ ਵਿੱਚ ਛੱਡਿਆ ਜਾਏਗਾ, ਥਾਣੇ ਵਿੱਚ ਛੱਡਿਆ ਜਾਏਗਾ ਤੇ ਉਸ ਤੋਂ ਬਾਅਦ ਅ, ਲਗਾਤਾਰ ਚੈਕਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਇੱਥੇ ਮੁਲਾਜ਼ਮ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਸਾਹਿਬ, ਮੈਂ ਤਾਂ ਡਰਾਈਵਰ ਬੰਦਾ ਬਣਾ।
ਨਹੀਂ, ਨਾਮ ਤਾਂ ਦੱਸ ਦਿਓ।
ਆਹ ਦੇਖਣਾ ਇੰਚਾਰਜ ਸਾਹਿਬ, ਇੰਚਾਰਜ ਸਾਹਿਬ, ਆਹ ਉਹਦੇ ਇੰਚਾਰਜ ਸਾਹਿਬ ਖੜੇ ਸਾਡੇ, ਇਹ ਐਸ ਲਖਵਿੰਦਰ ਸਿੰਘ।
ਨਾਮ ਤਾਂ ਦੱਸ ਦਿਓ, ਨਾਮ ਤਾਂ ਹੋਊਗਾ ਕੋਈ। ਮੈਂ ਕਿਹਾ ਨਾਮ ਤਾਂ ਹੋਊਗਾ ਕੋਈ। ਲਖਵਿੰਦਰ ਜੀ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਸਰ, ਜਿਹੜੇ ਬਿਨਾਂ ਕਾਗਜ਼ਾਂ ਦੇ ਫਿਰਦੇ ਆ, ਤਿੰਨ ਤਿੰਨ ਚੜੇ ਫਿਰਦੇ ਨੇ ਜੀ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੀ, ਜਿਨ੍ਹਾਂ ਕੋਲ ਡਾਕੂਮੈਂਟ ਜੀ।
ਹੂੰ ਕਿਹੜੇ ਵਾਹਨ ਨਾਲ ਰੋਕਿਆ ਜਾ ਰਿਹਾ ਜੀ ਹੋਰ?
ਛੋਟੇ ਬੜੇ ਜਿਨ੍ਹਾਂ ਦੇ ਕੋਈ ਸ਼ੱਕ ਪੈਂਦੀ ਹੈ ਜੀ, ਠੀਕ ਆ, ਜਾਂ ਗੱਡੀ 'ਚ ਵੱਧ ਸਵਾਰੀਆਂ, ਦੋ ਚਾਰ ਵੱਧ ਨੇ ਜੀ ਉਹਨਾਂ ਦੀਆਂ, ਜਾਂ ਕਿਸੇ ਤਿੰਨ ਸਵਾਰੀਆਂ ਮੋਟਰਸਾਈਕਲ ਸਕੂਟਰ ਤੇ ਜੀ।
ਹੂੰ ਹੂੰ ਠੀਕ ਹੈ ਜੀ। ਆ ਬਿਲਕੁਲ ਟ੍ਰਿਪਲਿੰਗ ਵਾਲਿਆਂ ਨੂੰ ਰੋਕਿਆ ਜਾ ਰਿਹਾ ਹੈ ਤੇ ਨਾਲ ਨਾਲ ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਜਿਨ੍ਹਾਂ ਦੇ ਸ਼ੱਕ ਲੱਗਦਾ ਵਾ ਉਹਨਾਂ ਨੂੰ ਜ਼ਰੂਰ ਰੋਕਿਆ ਜਾ ਰਿਹਾ ਵਾ। ਅਹ ਤੇ ਨਾਲ ਨਾਲ ਹੀ ਠੰਡ ਦਾ ਕਹਿਰ ਵੀ ਜਿਹੜਾ ਕੀ ਹੈ ਲਗਾਤਾਰ ਜਾਰੀ ਹੈ ਤੇ ਨਾਕੇ ਜਿਹੜੀ ਕੀ ਹੈ Ludhiana ਸ਼ਹਿਰ ਦੇ ਵਿੱਚ ਲਾਏ ਗਏ ਆ। ਸਵਪਨ ਸ਼ਰਮਾ ਕਮਿਸ਼ਨਰ Ludhiana ਦੇ ਹਦਾਇਤਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਅਹ ਜਿਹੜੇ Ludhiana ਵਾਸੀ ਨੇ ਹੁਣ ਅਹ ਸੁਰੱਖਿਅਤ ਨਿਸ਼ਚਿਤ ਹੋ ਕੇ ਸੋ ਜਾਣ, ਕਿਉਂਕਿ Ludhiana ਪੁਲਿਸ ਤੁਹਾਡੇ ਲਈ ਹਰ ਵਕਤ ਸੁਰੱਖਿਅਤ ਹੈਗੀ, ਅਹ ਤੈਨਾਤ ਖੜੀ ਹੈ ਤੇ ਹਰ ਵੱਖ ਵੱਖ ਨਾਕਿਆਂ ਲਾਏ ਗਏ ਨੇ ਤੇ ਜਿਹੜੀ ਡਾਕੂਮੈਂਟ ਪੂਰੇ ਹੁੰਦੇ ਆ, ਉਹਨੂੰ ਭੇਜਿਆ ਵੀ ਜਾ ਰਿਹਾ ਵਾ। ਜੁੜੇ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।